ਪੰਜਾਬ ਦੇ ਵਿੱਚ ਹਰ ਇੱਕ ਬੰਦਾ ਗਾਲਾਂ ਕੱਢਦਾ, ਕੋਈ ਘਰੇ ਬਹਿ ਕੇ ਕੱਢਦਾ, ਕੋਈ ਬਾਹਰ ਬਹਿ ਕੇ ਕੱਢਦਾ, ਕੋਈ ਹਰ ਬੰਦਾ ਤੀਵੀਂ ਬਾਜ ਨਹੀਂ ਹੁੰਦਾ, ਹਰ ਬੰਦਾ ਕੋਈ ਸਿਆਣਾ ਨਹੀਂ ਹੁੰਦਾ, ਵਿਦਵਾਨ ਨਹੀਂ ਹੁੰਦਾ। ਸਾਰੀ ਗੱਲ ਕੀ ਆ? ਗੱਲ ਇਹ ਆ ਬਈ, ਸਾਡੇ ਨਾਲ ਇੱਕ ਬੰਦਾ ਆਇਆ, ਜਿਹੜਾ ਬੰਦਾ ਇਹ ਸੋਸ਼ਲ ਮੀਡੀਆ ਤੇ ਗਾਲਾਂ ਕੱਢਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਖੜਾ, ਕਹਿੰਦੇ ਹੁੰਦੇ ਨਾ ਬੱਖੀ ਪਾੜ, ਇਹ ਬੱਖੀ ਪਾੜ ਇਹਦਾ ਬਾਈ ਦਾ ਨਾਂ ਹੈਗਾ। ਬਾਈ ਨਾਲ ਗੱਲ ਕਰਦੇ ਆ, ਸਾਰੀ ਗੱਲ ਕੀ ਆ, ਮਸਲਾ ਕੀ ਆ। ਬਾਈ ਤਸੱਲੀਆਂ ਕਰਾਉਂਦਾ, ਗਾਲਾਂ ਬਹੁਤ ਕੱਢਦਾ ਲੋਕ ਕਹਿੰਦੇ ਆ। ਆਪਾਂ ਬਾਈ ਨਾਲ ਪੁੱਛਦੇ ਆ, ਬਾਈ ਬੰਦਾ ਯਾਰ ਗਾਲਾਂ ਕੱਢਣ ਵਾਲਾ ਐ ਨਹੀਂ ਹੁੰਦਾ ਵੀ ਦਿਲੋਂ ਮਾੜਾ ਹੋਊਗਾ। ਆਪਾਂ ਬਾਈ ਨਾਲ ਗੱਲ ਕਰਦੇ ਆ, ਪਹਿਲਾਂ ਤੁਸੀਂ ਵੀਡੀਓ ਧਿਆਨ ਨਾਲ ਵੇਖਿਓ, ਬਾਈ ਦੇ ਦਿਲ ਦੀਆਂ ਗੱਲਾਂ ਅੱਜ ਕਰਾਂਗੇ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਗਾਲਾਂ ਕਿਉਂ ਕੱਢਦੇ? ਲੋਕ ਕਹਿੰਦੇ ਵੀ ਤੁਸੀਂ ਗਾਲਾਂ ਬਹੁਤ ਕੱਢਦੇ ਹੋ।
ਗਾਲਾਂ ਕੱਢਦੇ ਆ ਬਾਈ, ਸਾਰਾ ਪੰਜਾਬ ਹੀ ਗਾਲਾਂ ਕੱਢਦਾ, ਕੌਣ ਨਹੀਂ ਗਾਲਾਂ ਕੱਢਦਾ?
ਹੂੰ
ਆ 2 ਮਿੰਟ ਪਹਿਲਾਂ ਤੁਸੀਂ ਵੀ ਕੱਢੀ ਜਾਂਦੇ ਸੀ ਇੱਥੇ ਖੜੇ, ਉਹ ਨਾਰਮਲ ਆ, ਪਰ ਆਪਾਂ ਵੀਡੀਓ 'ਚ ਕੱਢਦੇ ਆ।
ਹੂੰ
ਗਾਲਾਂ ਕੱਢਣਾ ਐ ਨਹੀਂ ਹੁੰਦਾ, ਆਪਾਂ ਕਿਸੇ ਧਰਮ ਤੇ ਨਹੀਂ ਬੋਲਦੇ ਬਾਈ, ਕਿਸੇ ਨੂੰ ਮਾੜਾ ਨਹੀਂ ਬੋਲਦੇ, ਠੀਕ ਆ?
ਹੂੰ
ਆਪਾਂ ਸਿਰਫ ਨਾਰਮਲ ਲੋਕਾਂ ਨੂੰ ਹਸਾਉਣ ਲਈ ਗਾਲਾਂ ਕੱਢਦੇ ਆ, ਠੀਕ ਆ? ਇਹ ਗੱਲ ਆ ਬਾਈ, ਹੋਰ ਕੋਈ ਚੱਕਰ ਨਹੀਂ।
ਪੰਜਾਬ ਦੇ ਵਿੱਚ ਬਈ ਆਪਣਾ ਮਾਲਵਾ ਏਰੀਆ ਆ ਜਾਂਦਾ ਹਨਾ, ਮਾਲਵਾ ਏਰੀਆ ਦੇ ਵਿੱਚ ਯਾਰ ਆਮ ਹੀ ਲੋਕ ਪੰਜਾਬ ਦੇ ਵਿੱਚ ਸਾਰੇ ਗਾਲਾਂ ਕੱਢਦੇ ਆ।
ਕੱਢਦੇ ਆ ਬਾਈ।
ਫਿਰ ਲੋਕਾਂ ਨੂੰ ਇਦਾਂ ਕਿਉਂ ਲੱਗਦਾ ਵੀ ਯਾਰ ਵੀ ਇਹ ਸਾਡੇ ਤੋਂ ਹੋਰ ਤਰੀਕੇ ਨਾਲ ਚੱਲ ਰਿਹਾ, ਵੀ ਇਹ ਗਾਲਾਂ ਕਿਉਂ ਕੱਢ ਰਿਹਾ, ਸੋਸ਼ਲ ਮੀਡੀਆ ਤੇ ਵੀਡੀਓ ਕਿਉਂ ਪਾ ਰਿਹਾ, ਵੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਲੱਗਦਾ ਕਿਸੇ ਨੂੰ ਕੁਝ ਨਹੀਂ ਹੁੰਦਾ ਬਾਈ, ਠੀਕ ਆ?
ਹੂੰ ਹੂੰ
1 ਲੱਖ ਫੋਲੋਅਰ ਆ ਮੇਰਾ, ਠੀਕ ਆ? ਮੰਨਦੇ ਹੋ ਨਾ 1 ਲੱਖ? ਹੁਣ ਉਹ ਚੋਂ ਵਿਦਵਾਨਾਂ ਨੇ ਵੀ ਫੋਲੋ ਕਰ ਰੱਖਿਆ ਵੀਡੀਓ ਦੇਖਣ ਦੇ ਮਾਰਿਆਂ ਨੇ।
ਹੂੰ
ਹਰੇਕ ਨੂੰ ਸਿਰਫ ਵਿਊ ਲਾਈਕ ਚਾਹੀਦੇ ਆ।
ਹੂੰ
ਹੁਣ ਲੋਕਾਂ ਨੂੰ ਕਿਉਂ ਆ? ਪਹਿਲਾਂ ਤਾਂ ਉਹੀ ਲੋਕ ਕਮੈਂਟ ਕਰਨਗੇ ਸਿਰਾ ਸਿਰਾ, ਜਦੋਂ ਮੈਂ ਕਿਤੇ ਮਾੜਾ ਮੋਟਾ ਕਿਸੇ ਨੂੰ ਇਕੱਲੇ ਨੂੰ ਮਿਲ ਗਿਆ, ਐ ਨਹੀਂ ਪਤਾ ਮੈਨੂੰ ਹੀ ਕੁੱਟ ਕੇ ਵੀਡੀਓ ਪਾ ਦੇਣ ਵੀ ਜੱਟ ਬੱਖੀ ਪਾੜ ਦਾ ਕਟਾਪਾ ਹੋ ਗਿਆ, ਵੀ ਲੋਕ ਕਹਿਣਗੇ ਹਾਂ ਉਹ ਚੰਗਾ ਕੰਮ ਕੀਤਾ ਤਾਂ ਗਾਲਾਂ ਹੀ ਬੜੀਆਂ ਕੱਢਦਾ ਸੀ।
ਹੂੰ ਸਿਰਫ ਵਿਊ ਕਰਕੇ।
ਵਿਊ ਕਰਕੇ ਆ ਸਿਰਫ ਬਾਈ।
ਹੂੰ
ਮੈਨੂੰ ਬਥੇਰੀਆਂ ਧਮਕੀਆਂ ਆਉਂਦੀਆਂ, ਬਾਹਰੋਂ ਫੋਨ ਆਉਂਦੇ ਆ, 50-50 ਹਜ਼ਾਰ ਰੁਪਈਆ ਮੰਗਦੇ ਆ, 20-20 ਹਜ਼ਾਰ ਰੁਪਈਆ ਮੰਗਦੇ ਆ। ਕੀ ਕਰਾਂਗੇ ਬਾਈ, ਕਿੱਥੋਂ ਦੇਵਾਂਗੇ?
ਬਈ ਜਿਵੇਂ ਕਹਿੰਦੇ ਵੀ ਆਪਾਂ ਸੋਸ਼ਲ ਮੀਡੀਆ ਤੇ ਹਰੇਕ ਬੰਦਾ ਗਾਲਾਂ ਕੱਢਦਾ, ਠੀਕ ਹੈ, ਅਸੀਂ ਵੀ ਕੱਢਦੇ ਹਾਂ, ਹਰ ਇੱਕ ਬੰਦਾ ਕੱਢਦਾ, ਘਰ ਦੇ ਵਿੱਚ ਵੀ ਲੋਕ ਕੱਢਦੇ ਆ, ਫਿਰ ਉਹਨਾਂ ਤੇ ਹੀ ਕਿਉਂ ਲੱਗਦੇ ਆ ਵੀ ਵਿਊ ਹੀ ਆ ਸਾਰਾ ਸਿਸਟਮ?
ਸਾਰਾ ਵਿਊ ਦਾ ਚੱਕਰ ਆ ਬਾਈ, ਠੀਕ ਆ?
ਹੂੰ
ਉਹ ਤਾਂ ਦੇਖਦੇ ਨਹੀਂ ਜਿਹੜਾ ਗੰਦ ਗੂਗਲ ਤੇ ਆ ਜਾ ਕੇ, ਜਿਹੜੇ ਮੇਰੇ ਵਰਗੇ ਨੂੰ ਕਹਿੰਦੇ ਆ ਕਮੈਂਟਾਂ 'ਚ ਐਂ ਕਰਦਾ ਐਂ ਕਰਦਾ, ਉਹਨਾਂ ਦੀ ਤੁਸੀਂ ਮੈਨੂੰ ਫੋਨ ਫੜ ਕੇ ਦੋ, ਤੁਹਾਨੂੰ ਮੈਂ ਕਰੋਮ ਹਿਸਟਰੀ ਪੁਰਾਣੀ ਦਿਖਾਉਣਾ ਉਹਨਾਂ ਦੀ ਜਾ ਕੇ, ਕੀ ਕੀ ਨਹੀਂ ਦੇਖਦੇ ਉਹ ਸਾਰਾ ਕੁਝ।
ਹੂੰ ਹੂੰ
ਬਸ ਇੱਕ ਲੋਕਾਂ ਸਾਹਮਣੇ ਪਬਲਿਕ ਸਟੰਟ ਆ ਜੀ।
ਕੋਈ ਸ਼ਰੇਆਮ ਕਰਦਾ, ਕੋਈ ਸ਼ਰੇਆਮ ਕਰਦਾ ਹੀ, ਕੋਈ ਕਹਿੰਦੇ ਹੁੰਦੇ ਆ ਵੀ ਜਿਹੜੇ ਕਈ ਤੀਵੀਂਬਾਜ਼ ਹੁੰਦੇ ਆ, ਕਈ ਸਿਰੇ ਆ ਦੇ ਸੀਵੀਂਬਾਜ਼, ਸਿੱਧੇ ਤੀਵੀਂਬਾਜ਼ ਹੁੰਦੇ ਆ ਵੀ ਜਿਹਨਾਂ ਲੋਕ ਕਹਿੰਦੇ ਤੀਵੀਂਬਾਜ਼, ਕਈ ਤੀਵੀਂਬਾਜ਼ ਲੁਕਵੇਂ ਹੁੰਦੇ ਆ ਜਿਹੜੇ ਜਿਹੜੇ ਦਿਖਦੇ ਨਹੀਂ ਲੋਕਾਂ ਨੂੰ।
ਕੋਈ ਲੋਕ
ਸ਼ਰੇਆਮ ਆ ਬੱਖੀ ਪਾੜ ਗਾਲਾਂ ਕੱਢਦਾ, ਇਹ ਸ਼ਰੇਆਮ ਆ। ਕਈ ਲੋਕ ਘਰ ਦੇ ਵਿੱਚ ਗਾਲਾਂ ਕੱਢਦਾ, ਕੋਈ ਫੋਨ ਤੇ ਗਾਲਾਂ ਕੱਢਦਾ, ਕੋਈ ਆਪਣੇ ਯਾਰਾਂ ਬੇਲੀਆਂ ਦੇ ਮਹਿਫਲ ਦੇ ਵਿੱਚ ਗਾਲਾਂ ਕੱਢਦੇ। ਵੀ ਗਾਲਾਂ ਤਾਂ ਸਾਰੇ ਕੱਢਦੇ ਆ ਨਾ, ਜਿਹਨੇ ਵੇਖਣਾ ਯਾਰ ਵੇਖੋ, ਤੇ ਜਿਹਨੇ ਨਹੀਂ ਵੇਖਣਾ ਉਹ ਬਲੌਕ ਕਰੋ, ਸਿੱਧੀ ਗੱਲ ਆ। ਇਹ ਕਿਹੜਾ ਕਹਿੰਦਾ ਵੀ ਤੁਸੀਂ ਮੇਰੀਆਂ ਵੀਡੀਓ ਵੇਖੋ? ਇਹਦੀਆਂ ਵੀਡੀਓ ਮਿਲੀਅਨ 'ਚ ਜਾਂਦੀਆਂ, ਕਈ ਵੀਡੀਓ ਦੀਆਂ 11 11 ਮਿਲੀਅਨ, 12 12 ਮਿਲੀਅਨ ਟੱਪ ਜਾਂਦੀਆਂ, ਲੱਖ ਬੰਦਾ ਇਹਨੂੰ ਫੋਲੋ ਕਰੀ ਬੈਠਾ, ਉਹ ਸਾਰੇ ਫਿਰ ਫੁੱਦੂ ਹੀ ਆ ਜਿਹੜੇ ਇਹਨੂੰ ਫੋਲੋ ਕਰੀ ਬੈਠੇ ਆ।
ਤੁਹਾਨੂੰ ਮੈਂ ਕਹਿ ਰਿਹਾ ਵੀ ਉਹ ਫੁੱਦੂ ਹੀ ਆ ਫਿਰ, ਜਿਹੜੇ ਤੁਸੀਂ ਸਿਆਣੇ ਹੋ ਗਏ। ਬਾਈ ਕਹਿੰਦੇ ਵੀ ਪਰਚੇ ਵੀ ਬਹੁਤ ਪਏ ਸੀਗੇ।
ਬਹੁਤ ਜ਼ਿਆਦਾ ਪਰਚੇ ਪਏ ਵੀ, ਪੰਜ ਚਾਰ ਪਰਚੇ ਪਏ ਆ ਸਿਰਫ ਆ ਗਾਲਾਂ ਕਰਕੇ, ਹੋਰ ਆਪਣੇ ਤੇ ਕੋਈ ਪਰਚਾ ਨਹੀਂ ਚੱਲਦਾ। ਬਸ ਹੁੰਦਿਆਂ ਤੁਹਾਨੂੰ ਪਤਾ ਦੋ ਚਾਰ ਵਿਦਵਾਨ ਜਾ ਕੇ ਪਰਚਾ ਕਰਾਉਂਦੇ ਆ ਥਾਣੇ 'ਚ, ਕਈ ਆਏ ਨਹੀਂ ਪਤਾ ਬਈ, ਪਤਾ, ਸ਼ਰੇਆਮ ਪਤਾ, ਸਾਡੇ ਨਾਲ ਦੇ ਪਿੰਡਾਂ ਦੀ ਆ ਮੁੰਡੇ।
ਪਤਾ ਵੀ ਹੋਊਗਾ ਤੁਹਾਨੂੰ ਵੀ ਕਿਹੜੇ ਹੈਗੇ ਬਈ?
ਹਾਂ।
ਫੇਰ ਬਈ ਪਰਚਾ ਹੋਇਆ ਫੇਰ ਬਈ?
ਪਰਚਾ ਹੋਇਆ, ਇਸ ਤੋਂ ਬਾਅਦ ਥਾਣੇ ਸੱਦਿਆ ਬਾਈ। ਥਾਣੇ ਵਾਲੇ ਨੇ ਪਤਾ ਨਹੀਂ ਉਹਨਾਂ ਦੀ ਕੋਈ, ਮੈਨੂੰ ਲੱਗਦਾ ਜਿਹੜਾ ਥਾਣੇਦਾਰ ਸੀ ਉਹਨਾਂ ਦੇ ਪਿੰਡ ਦਾ ਹੀ ਸੀ, ਬਹੁਤ ਕੁੱਟਮਾਰ ਕੀਤੀ ਆ। 2 ਦਿਨ ਲਗਾਤਾਰ ਕੁੱਟਮਾਰ ਹੁੰਦੀ ਰਹੀ ਆ ਬਾਈ, 2-3 ਲਗਾਤਾਰ ਕੁੱਟਿਆ ਮੈਨੂੰ।
ਕਹਿੰਦੇ ਘਰੇ ਵੀ ਬਈ ਆਏ ਸੀ ਬੰਦੇ।
ਹਾਂ ਬਾਈ, ਰਾਤ ਨੂੰ ਆਏ ਸੀ 12-1 ਵਜੇ। ਜਦੋਂ ਦੇਖਿਆ ਡੈਡੀ ਗਿਆ ਇਕੱਲਾ ਤੇ ਉਹ ਕਹਿੰਦੇ ਡੈਡੀ, ਮੇਰੇ ਡੈਡੀ ਦੀ ਪੁੱਛਣ ਦੀ ਆਦਤ ਆ ਵੀ ਹਾਂ ਕੌਣ ਆ ਸੀ, ਓਨਾ ਚਿਰ ਗੇਟ ਨਹੀਂ ਖੋਲਦੇ। ਉਹ ਕਹਿੰਦੇ ਤੁਸੀਂ ਗੇਟ ਖੋਲੋ, ਗੇਟ ਖੋਲੋ। ਜਦੋਂ ਮੈਂ ਭੱਜ ਕੇ ਗਿਆ, ਗੇਟ ਦੇ ਬਿਰਲਾ ਥੱਲੋਂ ਦੀ ਦੇਖਿਆ, ਇੱਕ ਦੇ ਹੱਥ 'ਚ ਕਿਰਪਾਨ, ਇੱਕ ਦੇ ਹੱਥ 'ਚ ਗੜਾਸਾ, ਬਾਈ ਮਾਰਨ ਆਏ ਸੀ ਮੈਨੂੰ।
ਬਾਈ ਦੱਸ ਉਹਨਾਂ ਦਾ ਤੁਸੀਂ ਕੀ ਕਰ ਲਿਆ ਸੀਗਾ ਵੀ ਜਿਹੜਾ ਤੁਹਾਨੂੰ ਇੰਨਾ ਮਤਲਬ ਇੰਨਾ ਗੁੱਸਾ ਕਿਉਂ ਆ ਤੁਹਾਡੇ ਤੇ? ਤੁਹਾਡੇ ਤੇ ਹੀ ਕਿਉਂ ਗੁੱਸਾ ਇੰਨਾ?
ਉਹ ਬੰਦਿਆਂ ਨੇ ਜਦੋਂ ਮੇਰੇ ਤੇ ਪਹਿਲਾਂ ਪਰਚਾ ਕਰਾਇਆ ਬਾਈ, ਠੀਕ ਆ।
ਅੱਛਾ, ਉਹਨਾਂ ਨੇ ਪਰਚਾ ਕਰਾਇਆ?
ਉਹਨਾਂ ਨੇ ਪਰਚਾ ਕਰਾਇਆ, ਉਦੋਂ ਬਸ ਕੁੱਟਮਾਰ ਕਰਕੇ ਮੈਂ ਫੇਰ ਵੀਡੀਓ ਪਾਉਣ ਲੱਗ ਗਿਆ। ਜਦੋਂ ਉਹਨਾਂ ਨੇ ਕੁੱਟਮਾਰ ਕੀਤੀ ਥਾਣੇ ਵਾਲਿਆਂ ਨੇ, ਮੈਂ ਫੇਰ ਵੀਡੀਓ ਪਾਉਣ ਲੱਗ ਗਿਆ। ਇਹ ਤੋਂ ਬਾਅਦ ਉਹਨਾਂ ਨੂੰ ਐ ਹੋ ਗਿਆ ਵੀ ਇਹਦਾ ਕੋਈ ਪੱਕਾ ਹੱਲ ਕਰੀਏ। ਉਹਨਾਂ ਨੇ ਕੀ ਕੀਤਾ ਬਈ, ਜਿਹੜਾ ਆਪਣਾ ਭਗਵੰਤ ਮਾਨ ਦੇ ਪਿੰਡ ਦਾ ਆਪਣਾ ਜਿਹੜਾ ਗ੍ਰੰਥੀ ਆ, ਉਹਨਾਂ ਨੇ ਕੀ ਕੀਤਾ, ਗ੍ਰੰਥੀ ਦੀ ਜਿਹੜੀ ਕੁੜੀ ਆ ਉਹਦੀ ਫੋਟੋ ਮੇਰੀ ਵੀਡੀਓ ਡਾਊਨਲੋਡ ਕਰਕੇ ਉਹ ਤੇ ਲਾਤੀ ਐਡਿਟ ਕਰਕੇ। ਜਦੋਂ ਮੈਂ ਕਿਹਾ ਹਾਏ ਰੰਨੇ, ਉਹ ਕੁੜੀ ਦੀ ਫੋਟੋ ਆ ਗਈ।
ਅੱਛਾ, ਉਹਨਾਂ ਮੁੰਡਿਆਂ ਨੇ ਕੀਤਾ ਇਹ?
ਉਹ ਮੁੰਡਿਆਂ ਨੇ ਉਹ ਮੁੰਡਿਆਂ ਨੇ ਜਾ ਕੇ ਗ੍ਰੰਥੀ ਨੂੰ ਦਿਖਾਤਾ ਵੀ ਤੇਰੀ ਕੁੜੀ ਨੂੰ ਕੋਈ ਰੰਨ ਕਹਿ ਰਿਹਾ। ਤੇ ਉਹਨੂੰ ਬਾਈ ਜਦੋਂ ਗ੍ਰੰਥੀ ਨੂੰ ਵਿਚਾਰਾ ਉਹ ਭੋਲਾ ਭਾਲਾ, ਉਹ ਬੰਦੇ ਨੂੰ ਕੀ ਪਤਾ, ਜਦੋਂ ਉਹਨੂੰ ਗੁੱਸਾ ਆਇਆ ਬਾਈ, ਉਹ ਤਾਂ ਸਾਡੇ ਗੇਟ 'ਚ ਲੈ ਕੇ ਬੰਦੇ ਆ ਗਿਆ ਵੀ ਮੇਰੀ ਕੁੜੀ ਨੂੰ ਇਹ ਗਾਲਾਂ ਕੱਢਦਾ। ਇਹ ਤੋਂ ਬਾਅਦ ਆਪਣੀ ਉਹ ਗੱਲ ਹੋ ਗਈ ਸੀ ਬਾਈ, ਆਪਾਂ ਉਹਨਾਂ ਨੂੰ ਆਪਦੇ ਥਾਣੇ 'ਚ ਜਾ ਕੇ ਓਰੀਜਨਲ ਅਕਾਊਂਟ ਦਿਖਾਤਾ ਵੀ ਮੇਰਾ ਤਾਂ ਆਹ ਅਕਾਊਂਟ ਆ, ਵੀ ਮੈਂ ਕਿਸੇ ਕੁੜੀ ਨੂੰ ਕੋਈ ਗਾਲ ਨਹੀਂ ਕੱਢੀ, ਫੇਰ ਉਹ ਗੱਲ ਨਿਬੜੀ।
ਬਾਈ ਨਾਲੇ ਕਹਿੰਦੇ ਹੁੰਦੇ ਵੀ ਜਦੋਂ ਕੋਈ ਵੀ ਫਿਲਮ ਚੱਲਦੀ ਹੈ ਜਾਂ ਕੋਈ ਅਸ਼ਲੀਲ ਵੀਡੀਓ ਚੱਲਦੀ ਹੈ, ਉਹਦੇ ਮੂਹਰੇ ਲਿਖਿਆ ਹੁੰਦਾ ਵੀ ਇਹ 18 ਪਲੱਸ ਦੇ ਮੁੰਡਾ ਵੇਖ ਸਕਦਾ ਜਾਂ 18 ਪਲੱਸ ਕੁੜੀ ਵੇਖ ਸਕਦੀ ਆ, ਉਦਾਂ ਵੀ ਤੁਸੀਂ ਬੋਲਦੇ ਹੋ?
ਬੋਲਦੇ ਆ ਬਾਈ, ਵੀਡੀਓ ਦੇ ਪਹਿਲਾਂ ਮੂਹਰੇ ਵੀ ਲਾਉਣੇ ਆ, ਥੱਲੇ ਆਪਾਂ ਡਿਸਕ੍ਰਿਪਸ਼ਨ 'ਚ ਵੀ ਲਿਖ ਕੇ ਪਾਉਣੇ ਆ ਵੀ 18 ਪਲੱਸ। ਆਪਾਂ ਐ ਵੀ ਕਹਿਣੇ ਆ ਵੀ ਕੁੜੀਆਂ ਦੂਰ ਰਹਿਣ। ਬਾਕੀ ਜਦੋਂ ਮੇਰਾ ਪੇਜ ਖੋਲੋਗੇ, ਮੈਂ ਲਿਖਿਆ ਹੋਇਆ ਕੁੜੀਆਂ 18 ਪਲੱਸ, ਸਿਰਫ ਇੱਥੇ ਗੰਦੀਆਂ ਤੇ ਗਾਲਾਂ ਵਾਲੀਆਂ ਵੀਡੀਓ ਹੁੰਦੀਆਂ, ਤੁਸੀਂ ਉਹ ਦੇਖੋ। ਸਮਾਜ ਸੇਵਕ ਧਾਰਮਿਕ ਬਿਰਤੀ ਵਾਲੇ ਲੋਕ ਕੋਈ ਮੇਰੀ ਵੀਡੀਓ ਨਾ ਦੇਖਣ।
ਬਾਈ ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਬਾਈ ਬੀਏ ਕੀਤੀ ਹੋਈ ਆ।
ਬੀਏ ਕੀਤੀ ਹੈ ਬਾਈ, ਕਿੱਥੇ ਕੀਤੀ ਹੈ?
ਬੀਏ ਕੀਤੀ ਆਪਣੇ ਬਈ ਇੱਥੇ ਨਾ ਨਾਲ ਹੀ ਉੱਭੇ ਦੇ ਪਿੰਡ ਇੱਕ ਰੱਲਾ ਗਾ, ਉੱਥੇ ਕੀਤੀ ਹੋਈ ਆ ਕਾਲਜ 'ਚ।
ਉੱਥੇ ਵੀ ਬਾਈ ਪਹਿਲੇ ਦਿਨ ਤੋਂ ਹੀ ਤੁਸੀਂ ਐਦਾਂ ਸੀਗੇ ਕਿ ਬਾਅਦ ਦੇ ਵਿੱਚ ਐਦਾਂ ਹੋਏ ਹੋ?
ਕਿਵੇਂ ਵੀਡੀਓ ਤੇ?
ਜਿਵੇਂ ਆਪਾਂ ਕਹਿ ਦਈਏ ਵੀ ਵੀਡੀਓ ਦੇ ਵਿੱਚ ਧੁਰ ਤੋਂ ਹੀ ਜਿਵੇਂ ਜਨਮ ਤੋਂ ਬੰਦਾ ਉਦਾਂ ਦੀਆਂ ਚੀਜ਼ਾਂ ਸਿੱਖਦਾ ਹੁੰਦਾ ਜਾਂ ਆਪਣੇ ਪਰਿਵਾਰ ਰਾਹੀਂ ਜਾਂ ਆਪਣੀ ਗਲੀ ਮੁਹੱਲੇ ਦੇ ਵਿੱਚ, ਪੰਜਾਬ ਦੇ ਵਿੱਚ ਇਹੋ ਜਿਹੇ, ਫੇਰ ਹੀ ਉਵੇਂ ਬਣਦਾ ਬੰਦਾ।
ਅੱਛਾ।
ਹਾਂ।
ਠੀਕ ਆ ਬਾਈ, ਉਹ ਪਹਿਲਾਂ ਨਾ ਐ ਸੀ, ਮੈਂ ਪਹਿਲਾਂ ਜੋ ਸਟੱਡੀ ਕਰਦਾ ਸੀ ਤੇ ਮੈਂ ਯਾਰ ਐਵੇਂ ਪਹਿਲੇ ਦਿਨ ਹੀ ਗਾਲ ਗਲੋਚੀ ਤਾਂ ਮਾੜੀ ਮੋਟੀ ਕਰਦਾ ਸੀ, ਪਰ ਨਾ ਮੈਂ ਕੋਟ ਦੋਨੇ ਜਾਣ ਲੱਗ ਗਿਆ ਪ੍ਰੋਡਿਊਸਰ ਕੋਲੇ।
ਹਰੇਕ ਬੰਦਾ ਕਰਦਾ ਬਾਈ।
ਮੈਂ ਇਹਨੂੰ ਆਇਆ ਸੀ ਵੀ ਯਾਰ ਮੈਂ ਫੇਮਸ ਹੋਣਾ, ਵੀ ਮੈਂ ਵੀਡੀਓ ਬਣਾਇਆ ਕਰਾਂ। ਮੈਂ ਪ੍ਰੋਡਿਊਸਰ ਨਾਲ ਕੰਮ ਕਰਨ ਲੱਗ ਗਿਆ, ਉੱਥੋਂ ਹੀ ਬਸ ਮਾੜਾ ਮੋਟਾ ਗਾਲਾਂ ਸੁਭਾਅ ਪੈ ਗਿਆ ਤੇ ਪ੍ਰੋਡਿਊਸਰ ਤੋਂ ਅੱਡ ਹੋ ਕੇ ਫਿਰ ਮੈਂ ਆਪਦਾ ਸਪੈਸ਼ਲ ਪੇਜ।
ਅੱਛਾ, ਪ੍ਰੋਡਿਊਸਰ ਨਾਲ ਤੁਸੀਂ ਕੰਮ ਕਰ ਚੁੱਕੇ ਹੋ?
ਬਹੁਤ ਕੰਮ ਕੀਤਾ ਬਾਈ।
ਹੁਣ ਵੀ ਕਰਦੇ ਹੋ ਬਾਈ?
ਹੁਣ ਵੀ ਕਰਦੇ ਆਂਗੇ।
ਵਧੀਆ ਰਿਲੇਸ਼ਨ ਉਹਨਾਂ ਨਾਲ ਤੁਹਾਡੇ?
ਪੂਰਾ ਵਧੀਆ ਬਾਈ, ਪੂਰਾ।
ਦੋਸਤੋ, ਮੈਂ ਨਹੀਂ ਕਹਿੰਦਾ ਵੀ ਤੁਸੀਂ ਇਹਦੀ ਵੀਡੀਓ ਵੇਖੋ ਭਾਈ, ਕਈਆਂ ਦੇ ਮਾਈਂਡ ਉਦਾਂ ਦੇ ਹੁੰਦੇ ਆ, ਜੇ ਆਪਣੇ ਕੋਲ ਵੀਡੀਓ ਆਉਂਦੀ ਆ ਆਪਾਂ ਲਾਈਕ ਕਰਦੇ ਆ, ਜੇ ਆਪਾਂ ਨੂੰ ਵਧੀਆ ਲੱਗੂ ਯਾਰ, ਆਪਣਾ ਦਿਮਾਗ ਆ, ਜਿਵੇਂ ਆਪਾਂ ਨੂੰ ਚੀਜ਼ ਸਹੀ ਲੱਗਦੀ ਆ ਫਿਰ ਉਹਦੇ ਕੋਲ ਬੰਦੇ ਕੋਲ ਉਹੀ ਜਿਹੀ ਵੀਡੀਓ ਆਉਂਦੀ ਆ। ਜੇ ਇਹੋ ਜਿਹੀ ਆਪਾਂ ਚੀਜ਼ ਚਾਹੁੰਦੇ ਆ ਉਹੀ ਜਿਹੀ ਚੀਜ਼ ਆਉਂਦੀ ਆ। ਜਿਵੇਂ YouTube, Facebook, Instagram, ਇਹਨਾਂ ਤੇ ਪਲੇਟਫਾਰਮਾਂ ਤੇ, Google ਤੇ ਤੁਸੀਂ ਸਰਚ ਮਾਰ ਲਓ, ਨਾਲ ਦੀ ਨਾਲ ਸਾਰੀਆਂ ਗੰਦੀਆਂ ਵੀਡੀਓ ਨਿਕਲ ਆਉਣਗੀਆਂ। ਜਿਹਨੇ ਜਿਹੜੀ ਚੀਜ਼ ਵੇਖਣੀ ਆ ਉਹਦੇ ਕੋਲ ਤਾਂ ਆ ਹੀ ਜਾਣੀ ਆ ਯਾਰ। ਜਿਹਨੂੰ ਨਹੀਂ ਪਸੰਦ ਉਹ ਚੀਜ਼ ਸਰਚ ਹੀ ਨਹੀਂ ਕਰਦਾ ਅਗਲਾ। ਜੇ ਇਹਦੀ ਵੀਡੀਓ ਧੱਕੇ ਨਾਲ ਵੀ ਆਉਂਦੀ ਹੈ, ਕਿਉਂਕਿ ਬੰਦਾ ਫੇਮ 'ਚ ਆ ਤੇ ਬੰਦੇ ਦੀ ਵੀਡੀਓ ਹਰੇਕ ਥਾਂ ਤੱਕ ਪਹੁੰਚਦੀ, ਹਰੇਕ ਇੰਸਟਾਗ੍ਰਾਮ ਫੇਸਬੁੱਕ ਤੇ ਆਉਂਦੀ ਆ ਵੀਡੀਓ, ਠੀਕ ਹੈ। ਪਰ ਜਿਹਨੇ ਵੇਖਣੀ ਆ ਉਹ ਵੇਖ ਸਕਦਾ, ਨਹੀਂ ਤਾਂ ਟਪਾਓ ਯਾਰ, ਨਹੀਂ ਤਾਂ ਬਾਈ ਨੂੰ ਬਲੌਕ ਕਰ ਦਿਓ, ਸਿੱਧੀ ਗੱਲ ਆ ਨਾ। ਬਾਈ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੇ ਜਿਹੜੇ ਵਿਦਵਾਨੀ ਵਾਲੇ ਬਣਦੇ ਆ, ਵਿਗਿਆਨੀ ਵਾਲੇ, ਉਹ ਵਿਦਵਾਨ ਆਪਾਂ ਫੇਸਬੁੱਕ ਤੇ ਆ ਕੇ ਬੋਲਦੇ ਆ ਵੀ ਅਸੀਂ ਗਾਲਾਂ ਨਾ ਕੱਢੋ ਪੰਜਾਬ ਦੇ ਵਿੱਚ, ਇਹ ਨਾ ਕਰੋ, ਤੁਸੀਂ ਗੰਦ ਪਾਈ ਜਾਂਦੇ ਹੋ, ਕੁੜੀਆਂ ਸਾਡੀਆਂ ਖਰਾਬ ਹੋਈ ਜਾਂਦੀਆਂ, ਇਦਾਂ ਉਦਾਂ ਕੁਝ ਵੀ।
ਪਹਿਲੀ ਗੱਲ ਤਾਂ ਮੇਨ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਬਈ ਵੀ ਵੀਡੀਓ ਜਿਹੀ ਜਿਹੀ ਦੇਖਦੇ ਆ, ਆਪਣਾ ਇੰਸਟਾਗ੍ਰਾਮ ਆ, ਠੀਕ ਆ, ਤੁਸੀਂ ਆਪਦੇ ਮਾਤਾ ਦਾ ਫੋਨ ਦੇਖ ਲਿਓ, ਉਹ 'ਚ ਇੰਨੀਆਂ ਵਧੀਆ ਵੀਡੀਓ ਆਉਣਗੀਆਂ, ਕਿਉਂਕਿ ਆਪਣਾ ਪਰਿਵਾਰ ਜਿਹੜਾ ਬੰਦਾ ਜਿਹੀ ਜਿਹੀ ਵੀਡੀਓ ਦੇਖਦਾ ਇੰਸਟਾਗ੍ਰਾਮ, ਜਿਵੇਂ ਹੁਣ ਤੂੰ ਵਧੀਆ ਕੋਈ ਆਪਣੇ ਵਿਆਹ ਸ਼ਾਦੀ ਦੀ ਵੀਡੀਓ ਦੇਖਣ ਲੱਗਿਆ, ਜਦੋਂ ਤੂੰ ਇੰਸਟਾਗ੍ਰਾਮ ਕੱਟ ਕੇ ਚਲਾਏਂਗਾ ਤੇਰੇ ਕੋਲ ਉਹੀ ਫੇਰ ਆਉਣ ਲੱਗ ਜਾਣਗੀਆਂ। ਜੇ ਤੂੰ ਪਹਿਲੀ ਗੰਦ ਦੇਖਣ ਲੱਗਿਆ ਤੇਰੇ ਕੋਲ ਬਾਅਦ 'ਚ ਗੰਦ ਹੀ ਆਊ। ਬਾਕੀ ਜਿਹੜੀ ਤੂੰ ਫੇਸਬੁੱਕ ਵਾਲੇ ਵਿਦਵਾਨਾਂ ਦੀ ਗੱਲ ਕਰ ਰਹੇ ਆ, ਸਾਰਿਆਂ ਨੂੰ ਫੇਮ ਤੱਕ ਚੱਕਰ ਆ ਬਾਈ, ਮੈਨੂੰ ਕੱਲੇ ਕੱਲੇ ਵਿਦਵਾਨ ਦਾ ਪਤਾ, ਠੀਕ ਆ, ਸਾਰਿਆਂ ਨੂੰ ਆਇਆ ਸਾਨੂੰ ਫੇਮ ਮਿਲ ਜੇ। ਅੱਜ ਕੱਲ ਕੋਈ ਨਹੀਂ ਉਹ ਆਏਗਾ, ਇੰਨੇ ਇੰਨੇ ਬੇਅਦਬੀਆਂ ਹੋ ਰਹੀਆਂ, ਉੱਥੇ ਕੋਈ ਬੋਲ ਨਹੀਂ ਰਿਹਾ, ਠੀਕ ਆ। ਆਪਣੇ ਧਰਮ ਨੂੰ ਐਮਰਜੈਂਸੀ ਫਿਲਮ ਆਈ ਆ, ਕੀ ਕਰਤਾ ਬਾਈ? ਇੰਨਾ ਹੀ ਉਹ ਸੀ ਆਪਣਾ ਸਿੱਧੂ ਮੂਸੇਵਾਲਾ ਮਾਰਤਾ, ਉਹਦਾ ਕੀ ਕਰਤਾ ਬਾਈ ਗਾਹਾਂ ਲੋਕਾਂ ਨੇ? ਸਿਰਫ ਪਬਲਿਕ ਸਟੰਟ।
ਉਹਨੇ ਕੀ ਮਾੜਾ ਕੀਤਾ ਸੀ ਬਈ ਫਿਰ? ਸਿੱਧੂ ਮੂਸੇਵਾਲੇ ਨੇ ਕੀ ਮਾੜਾ ਕੀਤਾ ਸੀ?
ਕੁਛ ਨਹੀਂ ਮਾੜਾ ਕੀਤਾ ਸੀ ਬਾਈ, ਬਸ ਚੰਗਾ ਸੀ, ਚੰਗੇ ਪਾਸੇ ਜਾ ਰਿਹਾ ਸੀ ਤਾਂ ਮਾਰਤਾ। ਤੁਸੀਂ ਇੱਕ ਗੱਲ ਯਾਦ ਰੱਖਿਓ, ਚੰਗੇ ਪਾਸੇ ਨਾ ਕਮਾਓਗੇ ਤਾਂ ਵੀ ਗੋਲੀ ਆ ਮਰਨਾ, ਮਾੜੇ ਪਾਸੇ ਕਮਾਓਗੇ ਤਾਂ ਵੀ ਮਰਨਾ, ਚੰਗੇ ਨੂੰ ਵੀ ਛੱਡ ਦੋ।
ਹੁਣ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਮੈਨੂੰ ਵੇਖੋ ਜਾਂ ਨਾ ਵੇਖੋ?
ਮੈਂ ਕਿਸੇ ਨੂੰ ਧੱਕੇ ਨਾਲ ਫੜ ਕੇ ਅੱਜ ਤੱਕ ਨਹੀਂ ਕਿਹਾ ਬਾਈ ਮੈਨੂੰ ਫੋਲੋ ਕਰ। ਜਿਹਨੇ ਦੇਖਣਾ, ਠੀਕ ਆ, ਜਿਹਨੇ ਮਾੜਾ ਮੋਟਾ ਆਪਦਾ ਜਿਹਦਾ ਮੂਡ ਖਰਾਬ ਰਹਿੰਦਾ, ਜਿਹਨੇ ਦੇਖਣਾ ਉਹ ਦੇਖੋ, ਨਹੀਂ ਬਲੌਕ ਦੀ ਆਪਸ਼ਨ ਆ, ਆਪਦੇ ਪਰਿਵਾਰ ਦੇ ਸਾਰਿਆਂ ਦੇ ਫੋਨ ਫੜ ਕੇ ਬਲੌਕ ਕਰੋ, ਮੁੜ ਕੇ ਮੇਰੀ ਕੀ ਜ਼ਰੂਰਤ ਆ ਮੈਂ ਕਿਸੇ ਵੀਡੀਓ 'ਚ ਆ ਜਾਊਂ ਬਾਈ।
ਪਹਿਲੀ ਗੱਲ ਤਾਂ ਯਾਰ ਕੁੜੀਆਂ ਨੂੰ ਫੋਨ ਹੀ ਨਾ ਦਿਓ। ਜੇ ਤੁਸੀਂ ਆਪਾਂ ਕਹਿੰਦੇ ਹਾਂ ਨਾ ਵੀ ਆਪਣੀ ਮਾਂ ਵੇਖਦੀ ਆ ਜਾਂ ਕੁੜੀ ਵੇਖਦੀ ਆ, ਉਹੀ ਇਹਨੂੰ ਸੁੱਚਾਂ ਵਾਲੇ ਫੋਨ ਲੈ ਦਿਓ। ਜੇ ਤੁਹਾਨੂੰ ਆਪਦੀਆਂ ਕੁੜੀਆਂ ਜਾਂ ਬੁੜੀਆਂ ਦੀ ਇੱਜ਼ਤ ਪਿਆਰੀ ਆ, ਪੰਜਾਬ ਦੇ ਵਿੱਚ ਬਹੁਤ ਕੁਝ ਹੋਈ ਜਾਂਦਾ ਯਾਰ। ਕੋਈ ਕਿਸੇ ਨਾਲ ਭਈਏ ਦੀ ਭੱਜ, ਭਈਏ ਨਾਲ ਭੱਜ ਗਈ, ਕੋਈ ਮਾਸੀ ਨਾਲ ਭੱਜ ਗਈ, ਕੋਈ ਮਾਮਾ ਮਾਮੀ ਨਾਲ ਸੈਟਿੰਗ ਉਹ ਕਰੀ ਬੈਠਾ, ਭਾਣਜਾ ਕਰੀ ਬੈਠਾ, ਜਾਂ ਦੋਸਤ ਦੇ ਨਾਲ ਦੋਸਤ ਕਰ ਲਓ, ਕੋਈ ਨਾ ਦੋਸਤ ਨਾਲ ਦੋਸਤ ਗੱਲ ਕਰਕੇ ਤੇ ਉਹਦੀ ਮਾਂ ਨਾਲ ਹੀ ਗਲਤ ਕੰਮ ਕਰੀ ਨਾ। ਪੰਜਾਬ ਦੇ ਵਿੱਚ ਬਹੁਤ ਕੁਝ ਹੋਈ ਜਾਂਦਾ ਯਾਰ। ਤੁਸੀਂ ਆਪਦੀ ਭੈਣਾਂ ਨੂੰ, ਆਪਦੀ ਮਾਵਾਂ ਨੂੰ ਫੋਨ ਛੋਟੇ ਲੈ ਦਿਓ। ਜੇ ਤੁਹਾਨੂੰ ਲੱਗਦਾ ਵੀ ਸਾਡੀਆਂ ਘਰ ਵਾਲੀਆਂ ਇਹੋ ਜਿਹਾ ਕੁਝ ਹੋ ਰਿਹਾ ਵੀ ਆਪਾਂ ਉਹੋ ਜਿਹਾ ਸਿਸਟਮ ਵੇਖ ਲਓ, ਫਿਰ ਬਾਈ ਨੂੰ ਤੁਸੀਂ ਨਾ ਵੇਖੋ, ਬਲੌਕ ਕਰ ਦਿਓ, ਸਿੱਧੀ ਗੱਲ ਆ ਨਾ ਪੰਜਾਬ ਦੇ। ਹਾਂ
ਬਾਕੀ ਮੇਨ ਗੱਲ ਆਇਆ ਬਾਈ, ਮੇਰੀ ਗੱਲ ਸੁਣ, ਠੀਕ ਆ, ਕੁੜੀਆਂ ਤੂੰ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਦੇਖ ਕਿਵੇਂ ਪਿੱਛਾ ਆਪਦਾ ਦਿਖਾ ਕੇ ਨੰਗੀਆਂ ਹੋ ਕੇ। ਇੱਕ ਹੋਰ ਵੀਡੀਓ ਆਈ ਸੀਗੀ, ਜਵਾਕ ਤਿੰਨ ਚਾਰ ਮੁੰਡੇ ਇੱਕ ਕੁੜੀ ਨਾਲ ਵੀਡੀਓ 'ਚ ਸਰੇਆਮ ਹੀ ਕਰ ਰਿਹਾ।
ਸਰਲੀਨ ਹੋ ਗਿਆ, ਮੀਤੀ ਹੋ ਗਿਆ, ਇਹਨਾਂ ਨੇ ਬਹੁਤ ਗੰਦ ਪਾਇਆ।
ਆਹ ਮੈਡ ਸੰਧੂ ਵਰਗੇ ਟੈਂਪੂ ਇਹਨਾਂ ਵਾਂਗੂ ਮੈਂ ਜੇ ਤਾਂ ਨਹੀਂ ਕਰਦਾ ਬਾਈ, ਆਪਾਂ ਤਾਂ ਸਿੱਧੀ ਗਾਲ ਕੱਢਦੇ ਹਾਂ, ਕੱਢਾਂਗੇ, ਸਾਰਾ ਪੰਜਾਬ ਕੱਢਦਾ, ਇਹਨਾਂ ਵਾਂਗੂ ਮੈਂ ਗੰਦ ਤਾਂ ਨਹੀਂ ਪਾ ਰਿਹਾ, ਠੀਕ ਆ ਨਾ ਬਾਈ।
ਹਾਂ ਹਾਂ ਹੂੰ ਹੂੰ
ਬਾਕੀ ਜਿਹਨੇ ਦੇਖਣਾ ਦੇਖੋ, ਨਹੀਂ ਬਲੌਕ ਕਰੋ, ਮੇਰਾ ਖਹਿੜਾ ਛੱਡੋ। ਇਹਨਾਂ ਨੂੰ ਆਇਆ ਵੀ ਇਹਨੂੰ ਦਬਾ ਲਾਂਗੇ, ਦਬਦਾ ਤਾਂ ਮੈਂ ਹੈ ਨਹੀਂ।
ਹੂੰ
interview ਦੇ ਮਾਧਿਅਮ ਕਹਿਣਾ ਚਾਹੁੰਦਾ, ਦਬਦਾ ਮੈਂ ਹੈ ਨਹੀਂ, ਕਿੰਨਾ ਮਰਜ਼ੀ ਜ਼ੋਰ ਲਾ ਲਓ।
ਗਾਲ ਵਾਲਾ ਡਾਇਲੌਗ ਨਾ ਬੋਲੀ, ਕੋਈ ਇਹੋ ਜਿਹਾ ਬਈ ਜਿਹੜੀਆਂ ਤੁਸੀਂ ਵੀਡੀਓ ਪਾਉਣੇ ਹੋ, ਉਹੋ ਜਿਹਾ ਕੋਈ ਬੋਲ ਕੇ ਵਿਖਾਓ, ਆਪਣਾ ਬੰਦਿਆਂ ਨੂੰ ਪਤਾ ਲੱਗ ਜੇ ਵੀ ਕਿਹੜੀਆਂ ਕਿਹੋ ਜਿਹੀਆਂ ਵੀਡੀਓ ਤੁਸੀਂ ਪਾਉਣੇ ਹੋ।
ਠੀਕ ਆ ਜੀ, ਵੀ ਉਹ ਤੁਹਾਨੂੰ ਮੈਂ ਇੱਕ ਸ਼ਾਇਰੀ ਸੁਣਾ ਦਿੰਦਾ। ਕਹਿੰਦਾ, ਸੈਂਟ ਤੋਂ ਵੀ ਘੈਂਟ ਬਾਸ਼ਨਾ ਆਉਂਦੀ ਆ ਸਹੇਲੀ ਦੀ ਹੈਂਕੀ 'ਚ, ਲੋਕ ਮੈਨੂੰ ਥੱਲੇ ਭਾਲਦੇ ਰਹਿ ਗਏ, ਜੱਟ ਬੱਖੀ ਪਾੜ ਬੈਠਾ ਤਾਂ ਟੈਂਕੀ 'ਚ। ਹਾਏ ਰੰਨੇ!
ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਠੀਕ ਹੈ ਬਾਈ, ਓਕੇ ਬਾਈ।
ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਮੈਂ ਤੁਹਾਨੂੰ ਦੱਸ ਦਿੰਨਾ ਵੀ ਪੰਜਾਬ ਦੇ ਵਿੱਚ ਨਾ ਯਾਰ ਗਾਲਾਂ ਤਾਂ ਆਮ ਹੀ ਹਰੇਕ ਬੰਦਾ ਕੱਢਦਾ ਯਾਰ, ਅਸੀਂ ਵੀ ਕੱਢਦੇ ਆ, ਪਰਿਵਾਰ ਦੇ ਵਿੱਚ ਹਰੇਕ ਬੰਦਾ ਕੱਢਦਾ। ਕਈ ਸੋਸ਼ਲ ਮੀਡੀਆ ਤੇ ਕੱਢਦੇ ਆ, ਕਈ ਘਰੇ ਬਹਿ ਕੇ ਕੱਢਦੇ ਆ, ਕਈ ਵੈਸੇ ਵਿਦਵਾਨ ਬਣ ਜਾਂਦੇ ਆ ਫੇਸਬੁੱਕਾਂ ਤੇ, ਕਈ ਚੰਗੇ ਆ, ਕਈ ਮਾੜੇ ਆ। ਆਪਾਂ ਕਹਿ ਦਈਏ ਵੀ ਇੰਡੀਆ ਦੇ ਵਿੱਚ ਜੇ 90, 100% ਬੰਦਾ ਰਹਿ ਰਿਹਾ ਤਾਂ 100% ਦੇ ਵਿੱਚੋਂ 80% ਬੰਦਾ ਖਰਾਬ ਆ ਤੇ 20% ਹੀ ਸਹੀ ਆ। ਤੇ ਜੇ ਫਿਰ ਕੀ ਹੋ ਗਿਆ ਜੇ ਗਾਲਾਂ ਗੁਲਾਂ ਕੱਢ ਜਾਂਦੀਆਂ? ਜਿਹਨੇ ਵੇਖਣਾ ਵੀ ਵੇਖੋ ਯਾਰ, ਜਿਹਨੇ ਨਹੀਂ ਵੇਖਣਾ ਬਲੌਕ ਮਾਰ ਦਿਓ। ਲੱਖ ਫਾਲੋਅਰ ਆ ਬਾਈ ਦਾ ਤੇ ਮਿਲੀਅਨ ਮਿਲੀਅਨ ਦੇ ਵਿੱਚ ਵੀਡੀਓ ਜਾਂਦੀ ਆ, ਠੀਕ ਹੈ। ਕਿਉਂ ਜਾਂਦੀ ਆ? ਲੋਕ ਸ਼ੇਅਰ ਕਰਦੇ, ਪਸੰਦ ਕਰਦੇ, ਫੇਰ ਹੀ ਹੈ ਨਾ। ਤੇ ਜਿਹਨੂੰ ਨਹੀਂ ਪਸੰਦ ਆਉਂਦੇ ਆ ਕਾਲੇ ਤੇਲ ਵਾਲੇ, ਫਿਰ ਨਾ ਉਹਨਾਂ ਨੂੰ ਪਸੰਦ ਕਰੋ। ਸਿੱਧੀ ਜੀ ਗੱਲ ਆ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਕਿਸੇ ਨੂੰ ਦਿਲ ਤੇ ਗੱਲ ਨਹੀਂ ਲਾ ਰਹੇ ਅਸੀਂ ਕਿਸੇ ਦੇ। ਜਿਹਨੂੰ ਵਧੀਆ ਲੱਗਦਾ ਯਾਰ ਵੇਖੋ, ਜਿਹਨੂੰ ਨਹੀਂ ਵਧੀਆ ਲੱਗਦਾ ਨਾ ਵੇਖੋ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ। ਜੇ ਤੁਸੀਂ ਇਹਨੂੰ ਮਿਲੋਗੇ ਨਾ, ਇਹ ਜਿਹਨੂੰ ਮਿਲੋਗੇ ਬੰਦੇ ਨੂੰ, ਤਾਂ ਤੁਸੀਂ ਕਹੋਗੇ ਯਾਰ ਹਾਂ ਯਾਰ, ਇਹੋ ਜਿਹਾ ਬੰਦਾ। ਕਹਿੰਦੇ ਹੁੰਦੇ ਮਿਲ ਕੇ ਹੀ ਪਤਾ ਲੱਗਦਾ ਬੰਦੇ ਬਾਰੇ ਵੀ ਕਿੰਨਾ ਕੁ ਘੈਂਟ ਆ, ਕੀ ਕੀ ਚੀਜ਼ ਹੈ। ਬੰਦਾ ਘੈਂਟ ਆ, ਸਾਨੂੰ ਅਸੀਂ ਮਿਲੇ ਆ ਇਹਨੂੰ। ਸਾਰੀ ਵੀਡੀਓ ਸਮਝ ਕੇ ਤੁਸੀਂ ਵੇਖਿਓ ਵੀ ਕੀ ਗਲਤ ਕਹਿਤਾ ਇਹਨੇ ਜਾਂ ਕੀ ਕਿਸੇ ਨੂੰ ਵਿਦਵਾਨ ਨੂੰ ਮਾੜਾ ਕਹਿਤਾ ਜਾਂ ਕਿਸੇ ਕੁੜੀ ਨੂੰ ਗਲਤ ਬੋਲਤਾ। ਇਹਦੀਆਂ ਵੀਡੀਓ ਵੇਖਣੀਆਂ ਨਹੀਂ ਵੇਖਣੀਆਂ ਤੁਹਾਡੀ ਮਰਜ਼ੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਸਾਡੀ ਵੀਡੀਓ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।